ਇਹ ਤਾਂ ਪੰਜਾਬ ਖਾ ਕੇ ਮੁੱਕਰ ਗਏ, ਇਹ ਤਾਂ ਏਜੰਟ ਨੇ, ਇਹ ਤਾਂ ਦੱਲੇ ਨੇ, ਇਹ ਤਾਂ ਫਲਾਣੇ ਨੇ, ਹਨਾ, ਸਰਟੀਫਿਕੇਟ ਦੇ ਦੇਣਗੇ, ਗਾਲਾਂ ਕੱਢਦੇ ਨੇ।
ਲੋਕੀ ਤਾਂ ਕਹਿੰਦੇ ਆ ਤੁਸੀਂ ਪੰਜਾਬ ਖਾਲੀ ਕਰਤਾ, ਗਾਲਾਂ ਕੱਢਦੇ ਨੇ, ਹਾਂ ਇਹ ਤਾਂ ਗੱਦਾਰ ਨੇ, ਲੋਕੀ ਆਮ ਤੁਹਾਨੂੰ ਸ਼ਬਦ ਹੀ ਦਿੱਤਾ ਹੈ।
ਪਰ ਇਹੀ ਸ਼ਬਦ ਹੈ, ਠੱਗ ਨੇ, ਏਜੰਟ ਚੋਰ ਨੇ।
ਹਾਂ।
ਪਰ ਕੋਈ ਇਹ ਨਹੀਂ ਦੱਸਦਾ ਵੀ ਏਜੰਟਾਂ ਨੇ ਕਿੰਨਾ ਬੱਚਾ ਬਾਹਰ ਭੇਜਿਆ ਸੀਗਾ। ਅੱਜ ਦੀ ਡੇਟ 'ਚ ਬੱਚਾ 3 ਲੱਖ ਰੁਪਏ ਬੈਠਾ ਕੈਨੇਡਾ ਅਮਰੀਕਾ ਕਮਾ ਰਿਹਾ, ਇਹ ਨਹੀਂ ਕਹਿਣਗੇ ਵੀ ਫਲਾਣੇ ਥਰੂ ਗਿਆ ਸੀ, ਸਾਡੇ ਬੱਚੇ ਦੀ ਮਿਹਨਤ ਆ, ਬੱਚਾ ਨਹੀਂ ਕੁਛ ਬਣ ਪਾਇਆ, ਉਹ ਫਲਾਣੇ ਏਜੰਟ ਨੇ ਫਸਾਤਾ ਸੀਗਾ। ਇਹ ਤਾਂ ਬਾਈ ਜੀ ਜਿਹਨਾਂ ਲੋਕਾਂ ਨੇ, ਜਿਹੜੇ ਕਿੰਨੇ ਬੱਚੇ ਨੇ, ਜਿਹੜੇ ਕਿਹਨੇ ਐਪਲੀਕੇਸ਼ਨ ਆਪ ਲਾਈ ਆ, 100 ਚੋਂ 95 ਬੱਚੇ ਕੰਸਲਟੈਂਟਸ ਏਜੰਟ ਥਰੂ ਹੀ ਬਾਹਰ ਗਏ ਨੇ ਨਾ।
ਹੂੰ ਹੂੰ
ਜੇ 95 ਚੋਂ 80 75 ਸੈੱਟ ਹੋ ਗਏ, 15 ਨਹੀਂ ਸੈੱਟ ਹੋ ਪਾਏ, ਉਹ 15 ਨੇ ਕੱਢ ਕੱਢ ਗਾਲਾਂ, ਲੋਕਾਂ ਦਾ ਬੁਰਾ ਹਾਲ ਕਰਤਾ।
ਹੂੰ
ਹੁਣ ਚਲੋ ਠੀਕ ਹੈ, ਸਾਡੇ ਫੀਲਡ 'ਚ ਚੋਰ ਵੀ ਹੈਗੇ ਨੇ, ਖਰਾਬ ਬੰਦੇ ਵੀ ਹੈਗੇ ਨੇ, ਪਰ ਸਹੀ ਨੂੰ ਕਿੰਨੇ ਐਪਰੀਸ਼ੀਏਟ ਕੀਤਾ, ਠੱਗ ਵੀ ਹੈਗੇ ਨੇ।
ਠੱਗ ਵੀ ਹੈਗੇ, ਅਸੀਂ ਬੜਿਆਂ ਦੀ ਖਬਰਾਂ ਕੀਤੀਆਂ ਨੇ, ਬੜੇ ਠੱਗ ਨੇ।
ਪਰ ਭਾਈ ਠੱਗੀ ਤੁਸੀਂ ਆਪ ਮਰਾਉਂਦੇ ਹੋ।
ਹੂੰ।
ਅਸੀਂ ਸਭ ਨੂੰ ਕਹਿੰਦੇ ਜਾ ਕੇ ਵੀ ਭਾਈ ਤੁਸੀਂ ਥੋੜ੍ਹਾ ਬਹੁਤ ਹੋਮਵਰਕ ਕਰਿਆ ਕਰੋ, ਨਹੀਂ ਜੀ ਆਹ ਚੱਕੋ ਪਾਸਪੋਰਟ, ਸਾਡਾ ਵੀਜ਼ਾ ਲਾ ਦਿਓ। ਕਦੀ ਪੁੱਛਿਆ ਕਿਹੜੇ ਕਾਲਜ ਜਾ ਰਹੇ ਹੋ, ਕਿਹੜੇ ਕੰਮ 'ਤੇ ਜਾ ਰਹੇ ਹਾਂ ਅਸੀਂ? ਕਦੀ ਇਹ ਚੈੱਕ ਕੀਤਾ ਵੀ ਇਹ ਬੰਦੇ ਕੋਲ ਲਾਇਸੈਂਸ ਹੈਗਾ ਵੀ ਨਹੀਂ ਵੀ ਹੈਗਾ ਵਾ? ਅੱਧੇ ਬੰਦੇ ਠੱਗੀ ਆਪ ਮਰਾ ਲੈਂਦੇ ਕਰਕੇ ਬਾਅਦ 'ਚ ਸੱਚੇ ਮੰਨ ਜਾਂਦੇ ਵੀ ਸਾਨੂੰ ਤਾਂ ਪਤਾ ਹੀ ਕੁਛ ਨਹੀਂ ਸੀਗਾ ਜੀ, ਸਾਨੂੰ ਫਸਾਤਾ ਗਿਆ।
ਕੋਈ 5 ਲੱਖ ਆ ਜਾਂਦਾ, ਕੋਈ 10 ਲੱਖ ਆ ਜਾਂਦਾ, ਕੋਈ 15 ਲੱਖ ਆ ਜਾਂਦਾ, 20-20 ਲੱਖ ਵੀ ਖਾਣ ਵਾਲੇ, 50 ਲੱਖ
ਬਾਈ ਜੀ 50 ਵੀ ਖਾ ਜਾਂਦੇ, 50 ਵੀ ਖਾ ਜਾਂਦੇ ਆ। ਸਾਡੇ ਕੋਲ ਕੋਈ ਬੰਦਾ ਆਇਆ ਵਾ, ਉਹ ਕਹਿੰਦਾ ਜੀ ਮੇਰੀ ਕਿਸੇ ਨਾਲ ਗੱਲ ਹੋ ਗਈ ਸੀ ਚੰਡੀਗੜ੍ਹ ਵਾਲੇ ਪਾਸੇ, ਹੈ ਨਾ, ਵੀ ਉਹ ਕਹਿੰਦਾ ਵੀ ਤੇਰਾ ਪਰਿਵਾਰ ਸਮੇਤ PR ਲਵਾਵਾਂਗੇ।
ਪਰਿਵਾਰ ਸਮੇਤ।
ਹਾਂਜੀ ਹਾਂਜੀ। ਅਤੇ ਪੜ੍ਹਾਈ ਕਿੰਨੀ ਆ ਜੀ? 12 ਪਾਸ। ਮੈਂ ਕਿਹਾ ਤੇਰੇ ਬੈਂਡ ਕਿੰਨੇ ਸੀ? ਕਹਿੰਦਾ ਬੈਂਡ ਤਾਂ ਮੇਰੇ ਆਏ ਨਹੀਂ ਸੀ। ਹੁਣ ਇੰਨੀ ਕੁ ਸਮਝ ਤਾਂ ਆਪ ਚਾਹੀਦੀ ਹੈ ਨਾ ਜੀ। ਤੁਸੀਂ 50 ਲੱਖ ਰੁਪਇਆ ਫੜਾਤਾ, 12ਵੀਂ ਤੁਸੀਂ ਸਹੀ ਤਰੀਕੇ ਨਾਲ ਪਾਸ ਨਹੀਂ ਕੀਤੀ ਹੈਗੀ, ਕਦੀ ਇਹ ਨਹੀਂ ਪੁੱਛਿਆ ਕਿਹੜੇ ਪਾਥ ਵਿੱਚ ਚੱਲੇ ਹੋ।
ਹੂੰ।
ਸਭ ਤੋਂ ਵੱਡੀ ਗੱਲ ਅਸੀਂ ਨਾ ਜਿਹੜਾ ਪਹਿਲਾਂ ਫਰੀ ਦੇ ਚਾਂਸੇ 'ਚ ਫਸਦੇ ਹਾਂ ਵੀ ਫਾਈਲ ਫਰੀ ਲਵਾਓ, ਵੀਜ਼ਾ ਆਫਟਰ ਮਨੀ, ਇੱਦਾਂ ਨਹੀਂ ਹੁੰਦਾ ਹੈਗਾ।
ਫ੍ਰੀ ਲਵਾਓ, ਹੂੰ
ਕੋਈ ਵੀ ਚੀਜ਼ ਆ ਉਹਦਾ ਪੜ੍ਹੋ, ਜਿਹੜਾ ਲੀਗਲ ਬੰਦਾ ਨਾ ਉਹਨੇ ਫੀਸ ਲੈਣੀ ਲੈਣੀ ਆ।
ਹੂੰ
ਹੁਣ ਜਿਵੇਂ ਬਈ ਮੈਂ ਕੈਨੇਡਾ ਰਹਿੰਦਾ, ਮੇਰੇ ਉੱਥੇ $50 ਕੰਸਲਟੇਸ਼ਨ ਦੇ ਹੈਗੇ ਆ, ਪਰ ਇਹਦਾ ਮਤਲਬ ਇਹ ਨਹੀਂ ਮੈਂ ਸਭ ਤੋਂ ਚਾਰਜ ਕਰਦਾ।
ਹੂੰ
ਅਸੀਂ ਮਹੀਨੇ 'ਚ 2 ਦਿਨ ਫਰੀ ਰੱਖੇ ਹੋਏ ਆ ਵੀ ਜਿਹੜੇ ਨੀਡੀ ਬੱਚੇ ਆ ਉਹਨਾਂ ਦੀ ਫਰੀ ਸਰਵਿਸ ਦੇਵਾਂਗੇ ਅਸੀਂ।
ਹੂੰ ਹੂੰ
But end of the day ਤੁਸੀਂ ਆਪਣੇ ਫਿਊਚਰ ਲਈ ਆਪ ਰਿਸਪੋਂਸੀਬਲ ਹੋ, ਏਜੰਟ ਨਹੀਂ ਹੈਗੇ।
ਹੂੰ ਏਜੰਟ ਨਹੀਂ।
ਨੋ, ਤੁਹਾਨੂੰ ਅਸੀਂ ਗਾਈਡ ਕਰਦੇ ਹਾਂ। ਮੈਂ ਸਭ ਨੂੰ ਕਹਿੰਦਾ ਵੀ ਤੁਸੀਂ ਮੇਰੇ ਨਾਲ ਹਾਇਰ ਹੋਣਾ, ਤੁਸੀਂ ਦੋ ਥਾਂ ਪਹਿਲਾਂ ਪਤਾ ਕਰ ਲਓ ਬਾਈ, ਜੇ ਸਾਡੀਆਂ ਕਿਸੇ ਸਹੀ ਬੰਦੇ ਨਾਲ 80-85% ਗੱਲਾਂ ਮੈਚ ਕਰ ਗਈਆਂ, ਵੀ are good ਭਾਜੀ।
ਪਰ ਹੂੰ ਤੁਸੀਂ ਕਿਹਾ ਏਜੰਟ ਨਹੀਂ ਆ, ਪਰ ਜਿਹੜੇ ਏਜੰਟਾਂ ਨੇ ਡੋਂਕੀ ਲਵਾ ਲਵਾ ਕੇ ਬਾਹਰ ਭੇਜਤਾ, ਉਹਨਾਂ ਨੇ ਤਾਂ ਫਿਊਚਰ ਖਰਾਬ ਹੀ ਕੀਤਾ ਨਾ।
ਨਹੀਂ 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 ਵੀਰੇ, ਮੈਂ ਤੁਹਾਨੂੰ ਇੰਨੀ ਗੱਲ ਦੱਸਦਾ ਵਾਂ, ਜਦੋਂ ਅਮਰੀਕਾ ਦੀ ਡੌਂਕੀ ਲੱਗਦੀ ਸੀ ਨਾ ਤਾਂ ਲੋਕੀ ਏਜੰਟਾਂ ਦੀ ਮਿੰਨਤਾਂ ਕੱਢਦੇ ਸੀਗੇ। ਮੈਂ ਅਮਰੀਕਾ ਗਿਆ ਸੀ ਬਈ ਅੱਜ ਤੋਂ ਮਹੀਨਾ ਕੁ ਪਹਿਲਾਂ, ਮੈਂ ਕੈਲੀਫੋਰਨੀਆ ਗਿਆ, ਚਲੋ ਉੱਥੇ ਦੋਸਤ ਮੇਰੇ ਸੀ, ਰਿਸ਼ਤੇਦਾਰ ਸੀ ਉਹਨਾਂ ਕੋਲ, ਹੈ ਨਾ। ਉੱਥੇ ਮੈਨੂੰ ਮੁੰਡੇ ਮਿਲੇ ਜਿਹੜੇ ਡੌਂਕੀ ਲਾ ਕੇ ਗਏ ਸੀਗੇ।
ਡੋਂਕੀ ਲਾ ਕੇ।
ਹਾਂਜੀ, ਕੋਈ ਮੁੰਡਾ 2 ਸਾਲ 'ਚ ਪਹੁੰਚਿਆ, ਕੋਈ 1.5 ਸਾਲ 'ਚ, ਕੋਈ 1 ਸਾਲ 'ਚ, ਕੋਈ 6 ਮਹੀਨੇ 'ਚ। ਮੈਂ ਕਿਹਾ ਜੀ 2 ਸਾਲ ਕਿੱਦਾਂ ਪਹੁੰਚੇ ਤੁਸੀਂ? ਮੈਂ ਕਿਹਾ ਫਲਾਈਟ 'ਚ ਤਾਂ 20 ਘੰਟੇ ਲੱਗਦੇ ਅਮਰੀਕਾ ਆਉਣ ਨੂੰ।
ਹੂੰ
ਕਹਿੰਦੇ ਵੀਰੇ ਸਾਲ ਰਹੇ ਦਿੱਲੀ, ਅਸੀਂ ਦਿੱਲੀ ਦੇ ਹੋਟਲਾਂ 'ਚ ਘੁੰਮਦੇ ਰਹੇ, ਏਜੰਟ ਕਹਿੰਦਾ ਅੱਜ ਜਾਵਾਂਗੇ ਕੱਲ੍ਹ ਜਾਵਾਂਗੇ, ਫਿਰ ਦੁਬਈ ਗਏ, ਫਿਰ ਅੱਗੇ ਗਏ, ਇੱਦਾਂ ਸਟੈਪ ਬਾਏ ਸਟੈਪ ਪਹੁੰਚ ਗਏ।
ਹੂੰ
ਇੱਕ ਤਾਂ ਕਹਿੰਦਾ ਮੈਂ ਤਾਂ ਜੀ ਮੈਕਸੀਕੋ ਦੇ ਜੰਗਲਾਂ 'ਚ ਮਰਨ ਵੀ ਲੱਗਿਆ ਸੀਗਾ।
ਹੂੰ
ਫਿਰ ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਯਾਰ ਤੈਨੂੰ ਕੋਈ ਪਛਤਾਵਾ ਹੈਗਾ ਤੂੰ ਡੌਂਕੀ ਲਾ ਕੇ ਅਮਰੀਕਾ ਆ ਗਿਆ? ਕਹਿੰਦਾ ਬਾਈ ਇੱਕ ਪੈਸੇ ਦਾ ਪਛਤਾਵਾ ਨਹੀਂ।
ਕਹਿੰਦਾ ਜੀ ਮੈਂ ਉੱਥੇ 12 ਮੇਰੇ ਤੋਂ ਸਹੀ ਤਰੀਕੇ ਨਾਲ ਪਾਸ ਨਹੀਂ ਹੋਈਆਂ। ਮੈਂ ਇਲੀਗਲ ਵੇ ਨੂੰ ਫਿਰ ਪ੍ਰਮੋਟ ਨਹੀਂ ਕਰ ਰਿਹਾ। ਅੱਜ ਦੇ ਡੇਟ 'ਚ ਉਹ ਬੰਦਾ ਉੱਥੇ ਰੈਸਟੋਰੈਂਟ ਦੇ ਵਿੱਚ ਕੁੱਕ ਦਾ ਕੰਮ ਕਰਦਾ, $7000 ਅਮਰੀਕਨ ਬਣਾ ਰਿਹਾ ਵਾ, ਕੰਮ ਖਿੱਚ ਕੇ ਰੋਜ਼ 12 ਘੰਟੇ ਸ਼ਿਫਟ ਠੋਕ ਰਿਹਾ।
ਹੂੰ
ਮੈਂ ਕਰਜ਼ਾ ਲੈ ਗਿਆ? ਕਹਿੰਦਾ ਲੈ ਗਿਆ ਬਾਈ। $7000 ਤੁਸੀਂ 85 86 ਚੱਲਦਾ ਪਿਆ, ਮਲਟੀਪਲਾਈ ਕਰ ਲਓ, ਕਿੱਥੇ ਗੱਲ ਪਹੁੰਚ ਗਈ।
ਹੂੰ
ਅਸੀਂ ਇਲੀਗਲ ਇਮੀਗ੍ਰੇਸ਼ਨ ਪ੍ਰਮੋਟ ਨਹੀਂ ਕਰ ਰਹੇ। ਅਸੀਂ ਕਹਿੰਦੇ ਵੀ ਲੀਗਲ 'ਚ ਜਾਓ, ਸਹੀ ਵੇ ਨਾਲ ਜਾਓ।
ਹੂੰ।
ਸਹੀ ਵੇ ਅੱਜ ਵੀ ਚੱਲਦੇ ਪਏ ਨੇ, ਬਟ ਸਖਤਾਈ ਹੋ ਗਈ। ਪੰਜਾਬ ਦੀਆਂ ਫਾਈਲਾਂ ਨੂੰ 3 ਵਾਰੀ ਚੈੱਕ ਕੀਤਾ ਜਾਂਦਾ ਹੁਣ।
ਤਿੰਨ ਵਾਰੀ ਚੈੱਕ ਹੁੰਦੇ?
ਹਾਂਜੀ।
ਬਾਕੀ ਫਾਈਲਾਂ ਵੀ ਤਿੰਨ ਵਾਰੀ ਹੁੰਦੀਆਂ ਕਿ ਖਾਲੀ ਪੰਜਾਬ ਦੇ?
ਬਾਕੀ ਖਾਲੀ ਆ ਜਿਹੜਾ ਨਾਰਥ ਇੰਡੀਆ ਦਾ ਜ਼ੋਨ ਆ, ਪੰਜਾਬ ਹਰਿਆਣਾ ਖਾਸ ਕਰਕੇ।
ਇਹ ਖਾਸ ਕਰਕੇ ਤਿੰਨ ਵਾਰੀ।
ਜੀ ਸਰ, ਵੀ ਫਰਾਡ ਹੀ ਇੰਨੇ ਹੋਏ ਪਹੁੰਚ ਗਏ ਉੱਥੇ। ਉਹ ਟੈਕਸੀ ਡਰਾਈਵਰ ਨੂੰ ਸੀਏ ਬਣਾਤਾ, ਚਪੜਾਸੀ ਨੂੰ ਅਕਾਊਂਟੈਂਟ ਬਣਾਤਾ ਪੇਪਰਾਂ ਦੇ ਵਿੱਚ। ਉੱਥੇ ਜਾ ਕੇ ਉਹਨਾਂ ਦਾ ਕੰਮ ਨਹੀਂ ਕਰ ਹੋਇਆ, ਫਿਰ ਕਹਿੰਦੇ ਕੈਨੇਡਾ ਮਾੜਾ ਜੀ। ਲੀਗਲ ਵਿੱਚ ਜਾਓ ਭਾਜੀ, ਪਰਦੇਸ ਪ੍ਰਵਾਸ ਜ਼ਰੂਰੀ ਆ। ਮੈਂ ਅੱਜ ਵੀ ਸਭ ਨੂੰ ਕਹਿੰਦਾ ਵੀ ਸਭ ਨੂੰ ਨੌਕਰੀ ਇੰਡੀਆ 'ਚ ਨਹੀਂ ਮਿਲ ਸਕਦੀ।
ਨਹੀਂ ਮਿਲ ਸਕਦੀ।
ਜਿੰਨੀ ਸਾਡੀ ਆਬਾਦੀ ਆ, ਸਭ ਨੂੰ ਨਹੀਂ ਮਿਲ ਸਕਦੀ। ਜੇ ਬੱਚਾ ਬਾਹਰ ਜਾਊਗਾ, ਦੇਖੋ ਜੇ ਕੁਛ ਕਮਾਊਗਾ, ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਹੀ ਭੇਜੂਗਾ, ਉਹ ਪੰਜਾਬ ਨੂੰ ਹੀ ਭੇਜੂਗਾ।
ਹੂੰ
ਪੰਜਾਬ ਨੂੰ ਕਾਮਯਾਬ ਕਰਨ 'ਚ NRIਆਂ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਆ।
ਹੂੰ
ਅੱਜ ਸਾਨੂੰ NRI ਮਾੜੇ ਲੱਗਦੇ, ਸਾਨੂੰ ਕੈਨੇਡਾ ਅਮਰੀਕਾ ਮਾੜੇ ਲੱਗਦਾ। ਇਹ ਨਾ ਭੁੱਲੀਏ, ਇਹੀ ਕੈਨੇਡਾ ਅਮਰੀਕਾ ਦੇ ਵਿੱਚ ਪੰਜਾਬੀਆਂ ਦੀ ਬਾਂਹ ਫੜੀ ਗਈ ਸੀ। ਇੱਥੋਂ ਹੀ ਲੱਖਾਂ ਪੰਜਾਬ ਡਿੱਗੇ। ਫਿਰ ਪੰਜਾਬ 'ਚ ਵੱਡੇ ਵਿਆਹ ਹੋਏ, ਵੱਡੀਆਂ ਕੋਠੀਆਂ ਪਈਆਂ। NRIਆਂ ਨੇ ਉਰੇ ਪੈਸੇ ਭੇਜ ਕੇ ਕੁਛ ਸਰਾਂ ਬਣਾਈਆਂ, ਕੁਛ ਚੰਗੇ ਕੰਮ ਕੀਤੇ, ਕਬੱਡੀ ਕੱਪ ਕਰਾਏ, ਕਿੰਨਾ ਕੁਛ ਕਰਾਇਆ।
ਹੂੰ
ਜੇ ਬਾਹਰ ਗਏ ਤਾਂ ਹੀ ਹੋਇਆ ਨਾ।
ਹੂੰ
ਤੁਸੀਂ ਲਾ ਕੇ ਦੇਖੋ ਵੀ ਕੋਈ ਵੱਡੀਆਂ ਇੰਡਸਟਰੀਆਂ ਪੰਜਾਬ 'ਚ ਸੀਗੀਆਂ? ਦੁਆਬੇ ਦੇ ਵਿੱਚ ਲੋਕੀ 60 ਤੋਂ 70 ਤੋਂ ਜਾਣ ਲੱਗੇ ਆ। ਹੁਣ ਕਹਿਣਗੇ ਦੁਆਬਾ ਖਾਲੀ ਆ। ਨਹੀਂ, ਦੁਆਬੇ ਵਾਲੇ ਪੰਜਾਬ ਗੇੜਾ ਹਰ ਵਾਰੀ ਮਾਰਦੇ ਆ, ਸਾਲ 'ਚ 2 ਵਾਰੀ ਮਾਰਦੇ ਆ।
ਹੂੰ
ਕਿੱਦਾਂ ਮਾਰਦੇ ਆ? ਉਹਨਾਂ ਨੇ ਬਾਹਰ ਗਏ, ਮਿਹਨਤਾਂ ਕੀਤੀਆਂ, ਸਾਰਾ ਸੈੱਟ ਕੀਤਾ। ਇੰਗਲੈਂਡ 'ਚ ਦੁਆਬੇ ਦਾ ਨਾਂ ਗੂੰਜਦਾ ਜੀ।
ਹੂੰ।
ਦੁਆਬੇ ਵਾਲਿਆਂ ਕੋਲ ਵੱਡੇ ਵੱਡੇ ਬਿਜ਼ਨਸ ਨੇ ਇੰਗਲੈਂਡ, ਕੈਨੇਡਾ, ਅਮਰੀਕਾ ਦੇ ਵਿੱਚ। ਉਹ ਕਿੱਦਾਂ ਬਣ ਗਏ ਜੇ ਬਾਹਰ ਗਏ? ਲਬਾਣਾ ਕਮਿਊਨਿਟੀ ਆ ਜੀ।
ਹਾਂਜੀ।
ਲਬਾਣੇ ਸਭ ਤੋਂ ਵੱਧ ਬਾਹਰ ਨੇ।
ਯੂਕੇ 'ਚ ਬਹੁਤ ਨੇ।
ਯੂਕੇ, ਅਮਰੀਕਾ ਲਬਾਣੇ ਭਰੇ ਪਏ ਆ।
ਭਰੇ ਪਏ ਆ।
ਠੀਕ ਹੈ ਜੀ। ਮੈਂ ਨਾ ਇਹਨਾਂ ਨੂੰ ਮਿਲਿਆ, ਮੈਂ ਕਿਹਾ ਯਾਰ ਤੁਹਾਨੂੰ ਕੋਈ ਦੁੱਖ ਹੈਗਾ ਪੰਜਾਬ ਛੱਡਣ ਦਾ? ਕਹਿੰਦਾ ਦੁੱਖ ਕਾਹਦਾ ਭਾਜੀ? ਕਹਿੰਦਾ ਬੱਕਰੇ ਬੁਲਾਏ ਪਏ ਆ ਬਾਹਰ ਆ ਕੇ, ਅਸੀਂ ਪੈਸੇ ਚਾਰ ਕਮਾਏ ਆ, ਆਪਣੇ ਭੈਣ ਭਰਾ ਵੀ ਬੁਲਾਏ ਆ, ਆਪ ਵੀ ਸੈੱਟ ਹੋਏ ਆ, ਕੋਈ ਦੁੱਖ ਨਹੀਂ ਪੰਜਾਬ ਛੱਡੇ ਉਹਨਾਂ ਨੂੰ।
ਹੂੰ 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 ਹੂੰ।
ਆਉਂਦੇ ਆ, ਟੌਰ ਨਾਲ ਘੁੰਮਦੇ, ਫੇਰ ਚਲ ਜਾਂਦੇ ਆ। ਸੈੱਟ ਸਾਨੂੰ ਹੋਣਾ ਪੈਂਦਾ, ਸਟਰਗਲ ਕਰਨਾ ਪੈਂਦਾ।
ਕਈ ਤਾਂ ਇਹ ਵੀ 6 ਮਹੀਨੇ ਇੱਥੇ ਰਹਿੰਦੇ, 6 ਮਹੀਨੇ ਬਾਹਰ ਰਹਿੰਦੇ।
ਬਹੁਤ ਨੇ ਜੀ, ਬਹੁਤ ਪੰਜਾਬੀ ਆ। ਚੜ੍ਹਦੇ ਸਿਆਲ ਉਹ ਇੰਡੀਆ ਲੈਂਡ ਕਰ ਜਾਂਦੇ ਆ, ਵਿੰਟਰ 'ਚ ਕੱਢ ਕੇ ਫੇਰ ਵਾਪਸ ਕੈਨੇਡਾ ਅਮਰੀਕਾ।
ਹੂੰ
ਉਹ ਕਿੱਦਾਂ ਪੋਸੀਬਲ ਹੋਇਆ? ਉਹਨਾਂ ਨੇ ਸਹੀ ਟਾਈਮ 'ਤੇ ਮਿਹਨਤ ਕੀਤੀ।
ਹੂੰ
ਜ਼ਿੰਦਗੀ ਦੇ ਅਸਲੀ ਸਾਲ ਉਹਨਾਂ ਨੇ ਜਿਹੜੇ ਕਹਿ ਲਓ ਪਹਿਲੇ 10 ਸਾਲ ਪੂਰਾ ਸੰਘਰਸ਼ ਕੀਤਾ, ਸਿਸਟਮ ਨੂੰ ਸਮਝਿਆ, ਕਿਸੇ ਨੇ ਪੰਪ ਲੈ ਲਿਆ, ਕਿਸੇ ਨੇ ਕੋਈ ਟਰਾਂਸਪੋਰਟ ਬਣਾ ਲਈ, ਉੱਥੋਂ ਇਨਕਮ ਕ੍ਰੀਏਟ ਕਰ ਲਈ, ਫਿਰ ਇਨਵੈਸਟਮੈਂਟਸ ਕਰ ਲਈਆਂ, ਲਾਈਫ ਨੂੰ ਫਾਈਨੈਂਸ਼ੀਅਲੀ ਫ੍ਰੀ ਕਰ ਲਿਆ। ਕਿੰਨੇ ਲੋਕੀ ਨੇ, ਤੁਸੀਂ ਆਹ ਲਾ ਲਓ ਪੰਜਾਬ 'ਚ ਕਿੰਨੇ ਲੋਕੀ ਫਾਈਨੈਂਸ਼ੀਅਲੀ ਫ੍ਰੀ ਆ? ਜ਼ਮੀਨਾਂ ਸਾਰਿਆਂ ਕੋਲ ਨਹੀਂ ਹੈਗੀ, ਮੈਂ ਅੱਜ ਔਨ ਸਕਰੀਨ ਕਹਿ ਰਿਹਾ ਵਾਂ। ਹਰ ਬੰਦਾ ਕਿੱਲੇ ਵਾਲਾ ਨਹੀਂ ਆ, ਹਰ ਬੰਦਾ ਕਹਿ ਲਓ ਵੀ ਪਰਿਵਾਰ ਤੋਂ ਪਿੱਛੋਂ ਫਾਈਨੈਂਸ਼ੀਅਲੀ ਸੌਖਾ ਨਹੀਂ ਆ। ਸਾਡੇ ਮਾਪਿਆਂ ਦੀ ਉਮੀਦ ਸਾਡੇ ਤੋਂ ਸੀਗੀ ਵੀ ਸਾਡੇ ਬੱਚੇ ਬਾਹਰ ਜਾਣਗੇ, ਸੈੱਟ ਹੋਣਗੇ, ਪਰ ਬੱਚੇ ਤਾਂ ਪੁੱਠੇ ਪਾਸੇ ਹੋ ਗਏ, ਉਹ ਇਮੋਸ਼ਨਲ ਹੋਣ ਲੱਗ ਗਏ। ਇੱਕ ਬੱਚੇ ਨੇ ਜਿਹਨੇ ਸੰਘਰਸ਼ ਜ਼ਿੰਦਗੀ ਦਾ ਕਰਨਾ ਸੀ 21 22 ਸਾਲ ਦੀ ਉਮਰ ਦੇ ਵਿੱਚ, ਹਨਾ, ਉਹਨੂੰ ਕਿਹਾ ਜਾਂਦਾ ਵੀ ਤੂੰ ਵਿਹਲਾ ਰਹਿ, ਤੂੰ ਕਾਲਜ ਜਾ ਕੇ ਪੜ੍ਹ, ਤੂੰ 24 ਸਾਲ ਤੱਕ ਪੜ੍ਹ, 25 ਸਾਲ ਤੱਕ ਪੜ੍ਹ, ਫਿਰ ਦੇਖੀਂ ਜੌਬ ਦਾ ਕੀ ਕਰਨਾ।
ਫੇਰ ਦੇਖੀਂ ਜੌਬ ਦਾ ਕੀ ਕਰਨਾ।
ਇੱਕ ਟੈਕਨੀਕਲ ਗੱਲ ਸੋਚਿਓ, ਯੂਜ਼ਲੀ ਕੀ ਹੁੰਦਾ ਵੀ ਬੱਚਾ 24 25 ਸਾਲ ਦਾ ਪੰਜਾਬ 'ਚ ਪੜ੍ਹਦਾ ਹੁੰਦਾ, 26ਵੇਂ ਸਾਲ ਦੇ ਵਿੱਚ ਕਾਲਜ ਤੋਂ ਬਾਹਰ ਨਿਕਲਦਾ, ਉਹਤੇ ਵਿਆਹ ਦਾ ਜ਼ੋਰ ਪੈ ਜਾਂਦਾ ਵੀ ਵਿਆਹ ਕਰਾ, ਉਹ ਇੱਕ ਆਰਡੀਨਰੀ ਜੌਬ ਨਾਲ ਵਿਆਹ ਕਰਾ ਲੈਂਦਾ, ਫਿਰ ਉਹ ਤੋਂ ਖਰਚੇ ਨਹੀਂ ਪੂਰੇ ਜਾਂਦੇ। ਜ਼ਿੰਦਗੀ ਦਾ ਜਿਹੜਾ ਸੰਘਰਸ਼ ਜਿਹੜੇ ਅਰਲੀ ਕਰਦੇ ਆ ਨਾ, ਬਾਅਦ 'ਚ ਉਹੀ ਨਜ਼ਾਰੇ ਵੱਢਦੇ ਆ। ਜਿਹੜਾ 20 ਤੋਂ 30 ਸਾਲ ਦਾ ਪੀਰੀਅਡ ਆ ਨਾ ਜੀ, ਇਹ ਮਿਹਨਤ ਦਾ ਪੀਰੀਅਡ ਆ, ਇਹ ਸਭ ਤੋਂ ਵੱਧ ਕੰਮ ਕਰਨ ਦਾ ਪੀਰੀਅਡ ਆ। ਹੁਣ ਇਹ ਟਾਈਮ ਤੇ ਅਸੀਂ ਕੰਮ ਕਰਨਾ ਸੀ, ਸਾਨੂੰ ਯਾਦ ਆ ਗਿਆ ਵੀ ਨਹੀਂ, ਮੈਨੂੰ ਰੋਟੀ ਖਾਣੀ ਆ, ਮੈਨੂੰ ਮੰਮੀ ਦਾ ਪਿਆਰ ਚਾਹੀਦਾ ਵਾ। ਜਿਨ੍ਹਾਂ ਨੇ ਘਰ ਛੱਡੇ ਨੇ, ਤਰੱਕੀ ਉਹਨਾਂ ਨੇ ਹੀ ਕੀਤੀ ਆ। ਦੇਖੋ, ਮੇਰੀ ਮੰਮੀ ਮੇਰਾ ਧਿਆਨ ਰੱਖ ਸਕਦੀ, ਸਾਰੀ ਜ਼ਿੰਦਗੀ ਨਹੀਂ ਰੱਖ ਸਕਦੀ। ਮੇਰਾ ਫਰਜ਼ ਆ ਮੇਰੀ ਫੈਮਿਲੀ ਵਾਸਤੇ ਉਹਨਾਂ ਨੂੰ ਚੰਗੀ ਜ਼ਿੰਦਗੀ ਦੇਣ ਦਾ, ਤੇ ਚੰਗੀ ਜ਼ਿੰਦਗੀ ਵਾਸਤੇ ਫਾਈਨੈਂਸ਼ੀਅਲਸ ਚਾਹੀਦੇ ਹੁੰਦੇ ਆ। ਉਹ ਕਿੱਥੋਂ ਆਉਣੇ ਆ ਵੀਰੇ? ਸਾਡੇ ਕੋਲ, ਮੈਂ ਨਾ ਇੰਡੀਆ ਵਾਸਤੇ ਕਈ ਵਾਰੀ ਐਡ ਚਲਾਈ ਆ ਨਾ, ਵੀ ਦੁੱਖ ਲੱਗਦਾ ਵੀ 40 40 ਸਾਲ ਦੇ ਬੰਦੇ, PhD ਪਾਸ ਬੰਦੇ ਜੌਬਾਂ ਲੱਭਦੇ ਫਿਰਦੇ ਆ। ਕਈ ਵਾਰੀ ਇਹ ਹੁੰਦਾ ਵੀ।